ਲਓ ਜੀ, ਇਸ ਵੇਲੇ ਅਸੀਂ ਪਹੁੰਚੇ ਹਾਂ ਜੀ ਪਿੰਡ ਮੜੌਲੀ ਕਲਾਂ, ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਤੁਹਾਨੂੰ ਸਾਰਾ ਪਿੰਡ ਵਿਖਾਵਾਂਗੇ। ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਖੇਡ ਸਟੇਡੀਅਮ ਮੜੌਲੀ ਕਲਾਂ, ਜਿਲ੍ਹਾ ਰੋਪੜ। ਮੇਰੇ ਪਿੱਛੇ ਤੁਸੀਂ ਇਹ ਗੇਟ ਦੇਖ ਪਾ ਰਹੇ ਹੋ। ਅੱਜ ਤੁਹਾਨੂੰ ਮੜੌਲੀ ਕਲਾਂ ਪਿੰਡ ਅੰਦਰੋਂ ਕੱਲੀ ਕੱਲੀ ਗਲੀ ਘੁੰਮ ਕੇ ਦਿਖਾਵਾਂਗੇ। ਗੱਲ ਕਰਦੇ ਹਾਂ ਸ਼ੁਰੂਆਤ ਵਿੱਚ, ਇਹ ਹੈ ਜੀ ਸ਼ਹੀਦ ਕਾਂਸ਼ੀ ਰਾਮ ਮੈਮੋਰੀਅਲ ਖੇਡ ਸਟੇਡੀਅਮ ਮੜੌਲੀ ਕਲਾਂ। ਤੁਸੀਂ ਦੇਖ ਸਕਦੇ ਹੋ, ਪਿੰਡ ਦੀ ਸ਼ੁਰੂਆਤ ਇੱਥੇ ਤੋਂ ਹੀ ਹੁੰਦੀ ਹੈ। ਸ਼ਹੀਦ ਕਾਂਸ਼ੀ ਰਾਮ ਐਜੂਕੇਸ਼ਨਲ ਟਰਸਟ ਵੱਲੋਂ ਸ਼ਹੀਦ ਕਾਂਸ਼ੀ ਰਾਮ ਜੀ ਦਾ ਇਹ ਬੁੱਤ 14/1/1984 ਨੂੰ ਸਥਾਪਿਤ ਕੀਤਾ ਗਿਆ ਸੀ। ਔਰ ਇਹ ਦੇਖੋ ਜੀ, ਨਮਨ ਹੈ ਜੀ ਸਾਡਾ ਇਹਨਾਂ ਨੂੰ, ਔਰ ਇਹਨਾਂ ਬਾਰੇ ਜਾਣਕਾਰੀ ਪਿੰਡ ਵਾਲੇ ਲੋਕਾਂ ਤੋਂ ਲਵਾਂਗੇ ਕਿ ਸ਼ਹੀਦ ਕਾਂਸ਼ੀ ਰਾਮ ਜੀ ਦਾ ਕੀ ਯੋਗਦਾਨ ਸੀਗਾ। ਕਹਿੰਦੇ ਨੇ ਗਦਰ ਪਾਰਟੀ ਦੇ ਇਹ ਫਾਊਂਡਰ ਮੈਂਬਰ ਸੀ। ਸਾਡੇ ਨਾਲ ਇੱਕ ਸਾਡੇ ਸੂਤਰਧਾਰ ਸੰਜੀਵ ਕੁਮਾਰ ਜੀ ਵੀ ਹੈਗੇ ਨੇ। ਸੰਜੀਵ ਜੀ, ਕੀ ਕਹਿੰਦੇ ਹੋ ਸ਼ਹੀਦ ਕਾਂਸ਼ੀ ਰਾਮ ਜੀ ਦੇ ਬਾਰੇ ਤੁਸੀਂ?
ਹਾਂ ਬਿਲਕੁਲ ਜੀ, ਪਹਿਲਾਂ ਤਾਂ ਸਾਨੂੰ ਮਾਣ ਹੈ ਵੀ ਸਾਡਾ ਪਿੰਡ ਮੜੌਲੀ ਹੈ ਜੀ, ਤੇ ਦੂਜਾ ਮਾਣ ਹੈ ਵੀ ਇਹ ਸਾਡੇ ਜਿਹੜੇ ਪਿੰਡ ਤੋਂ ਕਾਂਸ਼ੀ ਰਾਮ ਜੀ, ਇਹਨਾਂ ਨੂੰ ਪ੍ਰਣਾਮ ਹੈ ਜੀ, ਨਮਨ ਹੈ ਜੀ।
ਬਣਦਾ ਜੀ, ਬਣਦਾ।
ਕਿਉਂਕਿ ਇਹਨਾਂ ਦੇ ਨਾਂ ਤੇ ਹੀ ਸਟੇਡੀਅਮ ਬਣਿਆ ਹੋਇਆ, ਇਹਨਾਂ ਦੇ ਨਾਂ ਤੇ ਹੀ ਜਿਹੜਾ ਸਰਕਾਰੀ ਹਾਈ ਸਕੂਲ ਹੈ 10ਵੀਂ ਤੱਕ ਮੈਂ ਖੁਦ ਇਸ ਸਕੂਲ ਦੇ ਵਿੱਚ ਪੜ੍ਹਿਆ ਜੀ।
ਇਹ ਮੜੌਲੀ ਕਲਾਂ ਦੇ ਹੀ ਸੀਗੇ?
ਮੜੌਲੀ ਕਲਾਂ ਦੇ ਸੀਗੇ। ਜੋਸ਼ੀ ਪਰਿਵਾਰ ਹੈ ਪਿੰਡ ਦੇ ਅੰਦਰ, ਤੁਹਾਨੂੰ ਉਹਨਾਂ ਦਾ ਘਰ ਵੀ ਦਿਖਾਵਾਂਗੇ ਤੇ ਪਰਿਵਾਰ ਮੈਂਬਰਾਂ ਦੇ ਨਾਲ ਵੀ ਮਿਲਾਵਾਂਗੇ। ਦੇਖੋ, ਇਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਆਪਣਾ ਦੇਸ਼ ਦੀ ਆਜ਼ਾਦੀ ਦੇਖੋ, ਸ਼ਹੀਦ ਭਗਤ ਸਿੰਘ ਹੋਰਾਂ ਨੂੰ ਜਿਹੜੀ 1931 ਦੇ ਵਿੱਚ ਫਾਂਸੀ ਹੋਈ ਸੀਗੀ, ਇਹਨਾਂ ਨੂੰ ਜਿਹੜੀ ਫਾਂਸੀ ਹੋਈ ਸੀਗੀ ਵੀ 27 ਮਾਰਚ ਨੂੰ ਇਹਨਾਂ ਦਾ ਸ਼ਹੀਦੀ ਦਿਵਸ ਆ।
ਜੀ। ਜੀ। ਅੱਛਾ ਜੀ।
ਦੇਖੋ, 15 ਸਾਲ ਬਾਅਦ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਹੋਈ ਸੀ, ਉਹਨਾਂ ਤੋਂ ਪਹਿਲਾਂ ਇਹਨਾਂ ਨੂੰ ਹੋਈ ਸੀਗੀ। ਫਾਊਂਡੇਟਰ ਮੈਂਬਰ ਵੀ ਸੀਗੇ ਤੇ ਨਾਲ ਦੀ ਨਾਲ ਇਹ ਖਜ਼ਾਨਚੀ ਵੀ ਸੀ।
ਅੱਛਾ, ਕੈਸ਼ੀਅਰ ਵੀ ਸੀਗੇ।
ਕੈਸ਼ੀਅਰ ਵੀ ਸੀਗੇ।
ਗਦਰ ਪਾਰਟੀ ਦੇ।
ਗਦਰ ਪਾਰਟੀ ਦੇ।
ਮੜੌਲੀ ਕਲਾਂ ਦਾ ਮਾਣ ਸ਼ਹੀਦ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਦੇਸ਼ ਲਈ ਆਪਣੀ ਸ਼ਹਾਦਤ ਦਿੱਤੀ।
ਜੀ। ਬਿਲਕੁਲ ਜੀ, ਬਿਲਕੁਲ।
ਆ ਲਓ ਜੀ, ਇਹ ਹੈ ਐਂਟਰੈਂਸ ਗੇਟ ਪਿੰਡ ਮੜੌਲੀ ਕਲਾਂ। ਆ ਬਾਪੂ ਜੀ ਬੈਠੇ ਨੇ ਗੇਟ ਤੇ, ਇਹਨਾਂ ਨਾਲ ਹੀ ਗੱਲ ਕਰਦੇ ਆ।
ਪੜੋਸੀ ਹੈ ਜੀ ਇਹਨਾਂ ਦੇ।
ਬਾਪੂ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੁਹਾਡਾ ਪਿੰਡ ਦਿਖਾਉਣ ਲੱਗੇ ਹਾਂ ਜੀ ਮੜੌਲੀ ਕਲਾਂ।
ਅੱਛਾ ਜੀ।
ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਨੂੰ, ਦੂਰ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ। ਲਓ ਜੀ, ਪਿੰਡ ਵੜਦੇ ਸਾਰੀ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਆ ਦੇਖੋ ਜੀ, ਪਿੰਡ ਮੜੌਲੀ ਕਲਾਂ ਦੀਆਂ ਗਲੀਆਂ ਦੇ ਵਿੱਚੋਂ ਦੀ ਹੋ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਪੂਰਾ। ਬਹੁਤ ਹੀ ਸ਼ਾਂਤਮਈ, ਬਹੁਤ ਹੀ ਵਧੀਆ ਪਿੰਡ ਜਿਹੜਾ ਹੈ ਪਿੰਡ ਮੜੌਲੀ ਕਲਾਂ। ਮੈਂ ਕੋਸ਼ਿਸ਼ ਕਰਾਂਗਾ ਹਰ ਪਾਸੇ ਹਰ ਗਲੀ ਦੇ ਵਿੱਚ ਕੈਮਰਾ ਪਾਵਾਂ। ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਐਂਟਰੈਂਸ ਵੜਦੇ ਸਾਰ ਹੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜੀ। ਔਰ ਆ ਬੱਚੇ ਖੇਡ ਰਹੇ ਨੇ ਜੀ, ਇਹਦੇ ਨਾਲ ਗਲੀ ਜਾ ਰਹੀ ਹੈ, ਸੜਕ ਜਾ ਰਹੀ ਹੈ। ਕਾਫੀ ਵੱਡਾ ਪਿੰਡ ਹੈ ਜੀ ਸੰਜੀਵ ਜੀ ਇਹ।
ਬਿਲਕੁਲ ਬਿਲਕੁਲ, ਕਾਫੀ ਵੱਡਾ ਪਿੰਡ ਹੈ ਜੀ। ਹਾਂਜੀ।
ਕਾਫੀ ਵੱਡਾ ਪਿੰਡ ਹੈ। ਲਓ ਜੀ, ਆਹ ਦੇਖੋ ਜੀ ਪਿੰਡ ਦੀਆਂ ਗਲੀਆਂ। ਕਹਿੰਦੇ ਜੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਇੱਕ ਗੁਰਦੁਆਰਾ ਸਾਹਿਬ ਅੱਗੇ ਵੀ ਹੈ ਜੀ, ਆਪਾਂ ਪਹਿਲਾਂ ਇੱਧਰਲੇ ਪਾਸੇ ਜਾਂਦੇ ਹਾਂ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ। ਵਾਹ ਜੀ ਵਾਹ, ਚਲੋ ਜੀ ਚਲੋ। ਲਓ ਜੀ, ਮੜੌਲੀ ਕਲਾਂ ਪੁਰਾਣਾ ਪਿੰਡ ਹੈ ਜੀ ਇਹ ਸੰਜੀਵ ਜੀ ਇਹ?
ਹਾਂ, ਬਿਲਕੁਲ, ਕਾਫੀ ਪੁਰਾਣਾ ਹੈ ਜੀ।
ਆ ਦੇਖੋ ਜੀ, ਬੈਠੇ ਨੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਲਓ ਜੀ ਗਲੀਆਂ, ਸਾਰੇ ਪਾਸੇ ਮੈਂ ਮਾਰ ਰਿਹਾ ਜੀ, ਪਿਛਲੇ ਪਾਸੇ ਵੀ ਆਪਾਂ ਜਾਣਾ ਜੀ। ਆ ਲਓ ਜੀ ਮੜੌਲੀ ਕਲਾਂ ਪਿੰਡ, ਕਿਆ ਇਮਾਰਤ ਹੈ ਪੁਰਾਣੀ, ਵਾਹ ਜੀ ਵਾਹ। ਆ ਦੇਖੋ ਜੀ, ਬਹੁਤ ਪ੍ਰਾਚੀਨ ਕੋਈ ਇਮਾਰਤ ਹੈ, ਕੋਈ ਘਰ ਹੈ ਇਹ। ਆ ਦੇਖੋ ਜੀ ਆਲੇ, ਆਲੇ ਦੇਖੋ ਜੀ, ਪੁਰਾਣੇ ਟਾਈਮ ਦੇ ਆਲੇ। ਆ ਕੁਝ ਟੁੱਟਿਆ ਹੋਇਆ ਜੀ, ਇਹ ਪ੍ਰਾਚੀਨ ਇਮਾਰਤ ਹੈ। ਆ ਉੱਪਰਲੇ ਪਾਸੇ ਜੇਕਰ ਅਸੀਂ ਦੇਖਦੇ ਹਾਂ ਨਾ ਜੀ, ਇੱਕ ਪਿੱਪਲ ਉੱਗਿਆ ਹੋਇਆ ਔਰ ਇਹ ਬਹੁਤ ਪੁਰਾਣਾ ਜਿਹੜਾ ਗੇਟ ਹੈ। ਆ ਲੱਕੜ ਦੇਖੋ ਜੀ ਤੁਸੀਂ, ਲੱਕੜ ਤੇ ਨਕਾਸ਼ੀ ਹੋਈ ਹੋਈ ਹੈ ਔਰ ਇਹ ਮੜੌਲੀ ਕਲਾਂ ਦੇ ਵਿੱਚ ਬਹੁਤ ਪੁਰਾਣੀ ਇਮਾਰਤ ਹੈ, ਤੁਹਾਨੂੰ ਦਿਖਾਈ। ਆ ਦੇਖੋ ਜੀ ਕਿਸ ਤਰੀਕੇ ਦਾ ਡਿਜ਼ਾਈਨ ਜਿਹੜਾ ਉਕਰਿਆ ਹੋਇਆ ਇਹਦੇ ਨਾਲ ਨਾਲ, ਔਰ ਇਹ ਬਹੁਤ ਪ੍ਰਾਚੀਨ ਜਿਹੜਾ ਹੈ। ਹੁਣ ਤਾਂ ਇੱਥੇ ਤਾਲਾ ਲੱਗਿਆ ਹੋਇਆ, ਅੰਦਰਲੇ ਪਾਸੇ ਕਿਸੇ ਸਮੇਂ ਕੋਈ ਵਸੇਬ ਜ਼ਰੂਰ ਰਿਹਾ ਹੋਏਗਾ। ਚਲਿਏ ਜੀ ਆਪਾਂ ਅੱਗੇ ਦਿਖਾਈਏ ਜੀ, ਆ ਜਾਓ ਜੀ। ਲਓ ਜੀ, ਆ ਦੇਖੋ ਜੀ ਬੱਚੇ। ਹਾਂਜੀ, ਕੀ ਹਾਲ ਹੈ? ਠੀਕ ਠਾਕ ਹੋ? ਕਿਹੜਾ ਪਿੰਡ ਤੁਹਾਡਾ?
ਮੇਰਾ ਖਰੜ ਜੀ।
ਤੇਰਾ ਖਰੜ ਹੈ? ਤੂੰ ਛੁੱਟੀਆਂ 'ਚ ਆਇਆ ਹੋਇਆ?
ਹਾਂਜੀ, ਮਾਸੀ ਪਾ।
ਤੂੰ?
ਮੇਰਾ ਆਹੀ।
ਤੇਰਾ ਆਹੀ, ਕਿਆ ਨਾਮ ਇਹਦਾ? ਮੜੌਲੀ ਕਲਾਂ। ਮੜੌਲੀ ਕਲਾਂ ਤੇਰਾ ਪਿੰਡ ਹੈ? ਵਾਹ ਜੀ ਵਾਹ, ਤੂੰ ਛੁੱਟੀਆਂ 'ਚ ਆਇਆ ਹੋਇਆ ਹੈ? ਠੀਕ ਹੈ ਜੀ, ਠੀਕ ਹੈ, ਆ ਜਾਓ ਜੀ। ਲਓ ਜੀ, ਪਿੰਡ ਦੇ ਬੱਚਿਆਂ ਨਾਲ ਗੱਲਬਾਤ ਹੋਈ। ਆ ਇੱਕ ਸਥਾਨ ਹੈ ਜੀ, ਇਹਦੇ ਤੇ ਜਰਾ ਰੁਕ ਕੇ ਥੋੜਾ ਜਿਹਾ ਦਿਖਾ ਦਈਏ ਜੀ। ਆ ਦੇਖੋ ਜੀ ਪਿੰਡ ਮੜੌਲੀ ਕਲਾਂ, ਇਹ ਸਥਾਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। 1974 ਲਿਖਿਆ ਹੋਇਆ ਦਰਵਾਜ਼ੇ ਦੇ ਉੱਤੇ। ਚਲੋ ਜੀ ਅਗਲੇ ਪਾਸੇ ਨੂੰ। ਆ ਦੇਖੋ ਜੀ, ਆਯੁਸ਼ਮਾਨ ਭਾਰਤ ਵਾਲਿਆਂ ਦਾ ਤੰਦਰੁਸਤ ਪੰਜਾਬ ਸਿਹਤ ਕੇਂਦਰ ਹੈ। ਆ ਬਾਬੇ ਬੈਠੇ ਨੇ ਜੀ, ਬਾਬਿਆਂ ਕੋਲ ਜਾਣਾ ਜਰਾ ਆਪਾਂ।
ਕਰ ਲਓ ਗੱਲ।
ਹੈ, ਪਿੰਡ ਦੇ ਬਾਬੇ ਜਦੋਂ ਦਿਖ ਜਾਂਦੇ ਨੇ ਸਾਨੂੰ ਜੀ। ਆ ਲਓ ਜੀ, ਕਿਆ ਟੌਰ ਹੈ ਬਾਪੂ ਜੀ ਦੀ, ਹੈ ਨਜ਼ਾਰਾ ਆ ਗਿਆ। ਕਿਆ ਨਾਮ ਹੈ ਜੀ? ਦੀਦਾਰ ਸਿੰਘ। ਦੀਦਾਰ ਸਿੰਘ ਜੀ, ਦੁੱਧ ਦੇਣ ਆਉਂਦੇ ਹੋ, ਕਿੱਥੋਂ ਆਉਂਦੇ ਹੋ?
ਮੜੌਲੀ ਤੋਂ।
ਮੜੌਲੀ ਕਲਾਂ ਦੇ ਵਿੱਚ ਹੀ?
ਮੜੌਲੀ।
ਇਹੀ ਪਿੰਡ ਤੁਹਾਡਾ ਹੀ ਹੈ?
ਸਾਡਾ ਹੀ ਹੈ।
ਵਾਹ ਜੀ, ਆਪਣੇ ਪਿੰਡ 'ਚ ਹੀ ਦੁੱਧ ਪਲਾਈ ਜਾਂਦੇ ਹੋ।
ਹਾਂਜੀ, ਹਾਂ।
ਵਾਹ ਜੀ ਵਾਹ, ਨਜ਼ਾਰਾ ਆ ਗਿਆ ਜੀ, ਤੁਹਾਡਾ ਪਿੰਡ ਦਿਖਾ ਰਹੇ ਜੀ ਸਾਰਾ।
ਠੀਕ ਹੈ।
ਇੱਧਰਲੇ ਪਾਸੇ ਵੀ ਕੁਝ ਹਾਂ, ਸ਼ੁਕਰੀਆ ਜੀ, ਧੰਨਵਾਦ ਜੀ।
ਸ਼ੁਕਰੀਆ ਤੁਹਾਡਾ।
ਆ ਬਾਪੂ ਹੋਰੀ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਹ ਦੇਖੋ ਜੀ ਬਾਬਿਆਂ ਦੇ ਚਿਹਰੇ, ਹਾਏ ਹਾਏ, ਨਜ਼ਾਰਾ ਆ ਜਾਂਦਾ ਜੀ ਸਾਨੂੰ ਬਜ਼ੁਰਗਾਂ ਦੇ ਜਦੋਂ ਚਿਹਰੇ ਅਸੀਂ ਦਿਖਾਉਂਦੇ ਹਾਂ ਜੀ। ਦਾੜਾ ਪ੍ਰਕਾਸ਼ ਹੋਇਆ ਔਰ ਬੈਠੇ ਗੱਲਬਾਤ ਚੱਲ ਰਹੀ ਹੈ ਨਾ ਜੀ। ਪਿੰਡ ਕਿਹੜਾ ਜੀ?
ਮੜੌਲੀ ਹੈ ਜੀ ਆਹੀ।
ਆਏ ਹਾਏ ਹਾਏ, ਮੜੌਲੀ ਬੋਲਣ ਲੱਗੇ ਹਾਸਾ ਜਿਹਾ ਆ ਜਾਂਦਾ ਚਿਹਰੇ ਤੇ ਨਾ, ਜੋਸ਼ ਜਿਹਾ ਆ ਜਾਂਦਾ ਨਾ, ਆਪਣੇ ਪਿੰਡ ਦਾ ਨਾਂ ਲੈ ਕੇ ਮਜ਼ਾ ਆਉਂਦਾ ਨਾ ਜੀ। ਅੱਛਾ, ਇੱਥੇ ਬੈਠ ਕੇ ਗੱਲਾਂ ਬਾਤਾਂ ਹੋ ਰਹੀਆਂ।
ਹਾਂਜੀ।
ਇਹ ਜਿਹੜੀ
ਮਕਾਨ ਰਹਿੰਦਾ ਕਿ ਚੀਜ਼ ਦਾ।
ਆਹ ਜਿਹੜਾ ਸਥਾਨ ਸਾਹਮਣੇ ਹੈ, ਇਹ ਕਿਹੜਾ ਸਥਾਨ ਹੈ ਜੀ ਸਾਹਮਣੇ? ਇਹ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ।
ਆਪਣਾ ਲੋਕਲ ਹੈ ਜੀ ਇਹ ਤਾਂ।
ਇਹ ਗੁਰਦੁਆਰਾ ਸਾਹਿਬ ਲੋਕਲ ਹੈ ਨਾ ਜੀ। ਵਾਹ ਜੀ ਵਾਹ, ਦੇਖੋ ਜੀ ਪਿੰਡ ਦੀ
ਧਰਮਸ਼ਾਲਾ ਇੱਧਰ ਸਨ ਹੈ।
ਆਹ ਧਰਮਸ਼ਾਲਾ ਜੀ?
ਹਾਂ, ਧਰਮਸ਼ਾਲਾ।
ਪਿੰਡ ਪੁਰਾਣਾ ਹੈ।
ਪੁਰਾਣਾ, ਪੁਰਾਣਾ।
ਹੈਂ? ਅਸੀਂ ਨਾ ਜੀ ਪੁਰਾਣੇ ਪਿੰਡ ਦਿਖਾਉਂਦੇ ਆ। ਆਓ ਜੀ ਸਿੰਧੀ। ਆ ਲਓ ਜੀ, ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਣਾ ਜੀ ਮੜੌਲੀ ਕਲਾਂ ਪਿੰਡ ਜਿਹੜਾ ਹੈ, ਔਰ ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਆਹ ਟੋਭਾ ਹੈ ਜੀ ਪਿੰਡ ਦਾ। ਆਹ ਦੇਖੋ ਜੀ, ਪਿੰਡ ਦਾ ਟੋਭਾ ਹੈ ਜੀ। ਠੀਕ ਨਹੀਂ ਜੀ ਹਾਲਾਤ ਇਹਦੇ ਟੋਭੇ ਦੇ? ਉਹ ਹੋਇਆ ਕਾਈ ਜੰਮੀ ਹੈ ਨਾ ਖਾਸੀ। ਆਹ ਲਓ ਜੀ, ਪਿੰਡ ਦਾ ਟੋਭਾ ਜੀ ਮੜੌਲੀ ਕਲਾਂ ਦਾ। ਲਓ ਜੀ, ਆਹ ਦੇਖੋ ਜੀ ਪਿੰਡ ਮੜੌਲੀ ਕਲਾਂ, ਰੋਪੜ ਜ਼ਿਲ੍ਹੇ ਦਾ ਪਿੰਡ ਹੈ ਜੀ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਗਲੀਆਂ ਮੜੌਲੀ ਕਲਾਂ ਦੀਆਂ। ਕੱਲੀ ਕੱਲੀ ਗਲੀ ਦੇ ਵਿੱਚ ਮੈਂ ਕੋਸ਼ਿਸ਼ ਕਰ ਰਿਹਾ ਜੀ ਕੱਲੇ ਕੱਲੇ ਪਾਸੇ ਕੈਮਰਾ ਪਾਉਣ ਦੀ। ਆਹ ਦੇਖੋ ਜੀ, ਬੜਾ ਵੱਡਾ ਪਿੰਡ ਹੈ ਜੀ। ਕਹਿੰਦੇ ਜੀ 2500 ਤੋਂ 3000 ਤੱਕ ਵੋਟ ਹੈ ਇਸ ਪਿੰਡ ਦੀ। ਹਾਂਜੀ ਸੰਜੀਵ ਜੀ?
ਹਾਂ, ਬਿਲਕੁਲ, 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 ਬਿਲਕੁਲ।
ਵੱਡਾ ਪਿੰਡ ਹੈ।
ਬਹੁਤ ਵੱਡਾ ਪਿੰਡ ਹੈ ਜੀ।
ਔਰ ਸ਼ਹੀਦ ਕਾਂਸ਼ੀ ਰਾਮ ਜੀ ਦਾ ਪਿੰਡ ਹੈ। ਦਿਖਾ ਰਹੇ ਹਾਂ ਜੀ ਤੁਹਾਨੂੰ ਗਲੀਆਂ।
ਰੁਕੋ, ਰੁਕੋ ਸਰਪੰਚ ਸਾਹਿਬ।
ਆ ਗਏ ਜੀ, ਸਰਪੰਚ ਸਾਹਿਬ ਆ ਗਏ ਜੀ। ਆ ਲਓ ਜੀ, ਰੋਕ ਲਿਆ ਜੀ।
2 ਮਿੰਟ ਦੇ ਦਿਓ ਬਸ, 2 ਮਿੰਟ। ਆ ਗਿਆ ਵੀਰ, ਆ ਗਿਆ, ਲੈ।
ਹਾਂਜੀ, ਹਾਂਜੀ, ਆ ਜਾਓ ਜੀ। ਇੱਧਰਲੇ ਪਾਸੇ ਨੂੰ ਆ ਜਾਓ ਥੋੜ੍ਹੇ ਜਿਹੇ, ਐ ਨੂੰ ਆ ਜਾਓ। ਆ ਲਓ ਜੀ, ਸੰਜੀਵ ਜੀ ਨੇ ਰੋਕ ਲਿਆ ਜੀ ਹੱਥ ਦੇ ਕੇ, ਬੜੇ ਪਿਆਰ ਨਾਲ, ਬੜੀ ਮੁਹੱਬਤ ਨਾਲ। ਆ ਜਾਓ ਸਰ, 1 ਮਿੰਟ ਰੋਕ ਲਓ ਇਹਨੂੰ। ਨਹੀਂ, ਨਹੀਂ, ਘਰ ਬੈਠ ਕੇ ਨਹੀਂ, ਅਸੀਂ ਪਿੰਡ ਦਿਖਾਉਣ ਆਏ ਹਾਂ, ਪਿੰਡ ਦੀਆਂ ਗਲੀਆਂ 'ਚ ਗੱਲ ਹੋਣੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਕਿਆ ਸ਼ੁਭ ਨਾਮ ਹੈ ਜੀ?
ਗੁਰਮੀਤ ਸਿੰਘ।
ਹਾਂਜੀ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ।
ਹਾਂਜੀ।
ਤੁਹਾਡਾ ਪਿੰਡ ਦਿਖਾ ਰਹੇ ਹਾਂ।
ਅੱਛਾ, ਅੱਛਾ।
ਮੜੌਲੀ ਕਲਾਂ।
ਠੀਕ ਹੈ।
ਇਤਿਹਾਸਕ ਪਿੰਡ ਹੈ ਜੀ।
ਹਾਂ, ਸ਼ੁਰੂ ਤੋਂ ਇਹ ਪਿੰਡ ਇਹੀ ਹੈ ਤੁਹਾਡਾ?
ਹਾਂਜੀ।
ਦੇਖੋ ਜੀ, ਪਿੰਡ ਦੀ ਖਾਸੀਅਤ ਅਸੀਂ ਸ਼ੁਰੂ ਤੋਂ ਦਿਖਾਉਂਦੇ ਆ ਰਹੇ ਹਾਂ, ਜਦੋਂ ਵੀਡੀਓ ਸ਼ੁਰੂ ਕਰਿਆ ਸ਼ਹੀਦ ਕਾਂਸ਼ੀ ਰਾਮ ਜੀ ਦੇ ਮੈਮੋਰੀਅਲ ਖੇਡ ਸਟੇਡੀਅਮ ਤੋਂ।
ਇਹਨਾਂ ਦੇ ਦਾਦਾ ਜੀ ਕੇਵਲ ਕੁਮਾਰ ਜੀ।
ਇਹਨਾਂ ਦੇ ਦਾਦਾ ਜੀ ਹੈ ਜੀ? ਹਾਂਜੀ। ਆ ਜਾਓ ਸਰ ਇੱਧਰ ਨੂੰ, ਆ ਜਾਓ ਸਰ, ਆ ਜਾਓ। ਕੀ ਨਾਂ ਕੀ ਤੁਹਾਡਾ?
ਦਾਦਾ ਜੀ।
ਕੇਵਲ ਜੋਸ਼ੀ।
ਕੇਵਲ ਜੋਸ਼ੀ।
ਜੋਸ਼ੀ, ਪੰਡਤ ਗਿਆਨ ਚੰਦ ਦੇ ਲੜਕੇ।
ਇਹਨਾਂ ਨੂੰ ਬੋਲ ਲੈਣ ਦਿਓ। ਜੋਸ਼ੀ ਪਰਿਵਾਰ ਹੈ ਜੀ। ਹਾਂਜੀ। ਹੈ, ਮੈਨੂੰ ਇਹ ਦੱਸਿਆ ਗਿਆ ਸੀਗਾ ਜਦੋਂ ਅਸੀਂ ਵੀਡੀਓ ਸ਼ੁਰੂ ਕਰਿਆ ਕਿ ਜੋਸ਼ੀ ਪਰਿਵਾਰ ਚੋਂ ਸੀਗੇ, ਤਾਂ ਬੜੀ ਖੁਸ਼ਕਿਸਮਤੀ ਹੈ ਜੀ, ਤੁਸੀਂ ਸਾਨੂੰ ਮਿਲ ਗਏ ਉਹਨਾਂ ਦੇ ਪਰਿਵਾਰ ਚੋਂ।
ਬਿਲਕੁਲ।
ਤੁਹਾਡੇ ਕੀ ਲੱਗਦੇ ਸੀ ਜੀ ਉਹ?
ਮੇਰੇ ਬਾਬਾ ਜੀ, ਦਾਦਾ ਜੀ।
ਤੁਹਾਡੇ ਦਾਦਾ ਜੀ। ਹਾਂਜੀ। ਵਾਹ ਜੀ, ਮਜ਼ਾ ਆ ਗਿਆ ਜੀ, ਬੜਾ ਦਿਲ ਜਿਹੜਾ ਹੈ ਝੁਕ ਗਿਆ ਸਾਡਾ, ਸੀਸ ਝੁਕ ਗਿਆ ਉਹਨਾਂ ਦੀ ਕੁਰਬਾਨੀ ਨੂੰ ਦੇਖ ਕੇ, ਸੁਣ ਕੇ।
ਇਹਨਾਂ ਦਾ 27 ਮਾਰਚ 1915 ਨੂੰ ਫਾਂਸੀ ਹੋਈ ਸੀ ਨਾ, 27 ਮਾਰਚ ਨੂੰ ਸ਼ਹੀਦੀ ਦਿਨ ਆ ਕੱਲ੍ਹ ਨੂੰ ਇਹਨਾਂ ਦਾ।
27 ਮਾਰਚ 1915 ਨੂੰ ਸ਼ਹੀਦ ਕਾਂਸ਼ੀ ਰਾਮ ਜੀ ਨੂੰ ਫਾਂਸੀ ਹੋਈ ਸੀ।
ਹਾਂਜੀ।
ਅੰਗਰੇਜ਼ਾਂ ਨੇ ਦਿੱਤੀ ਸੀ।
ਹਾਂਜੀ, ਲਾਹੌਰ ਜੇਲ੍ਹ।
ਔਰ ਇਹ ਇਹਨਾਂ ਦੇ ਬਾਰੇ ਜੇਕਰ ਅਸੀਂ ਗੱਲ ਕਰੀਏ ਤਾਂ ਇਹ
ਇਹ ਗਦਰ ਪਾਰਟੀ ਦੇ ਫਾਊਂਡਰ।
ਇਹਨੂੰ ਲੰਘ ਲੈਣ ਦਿਓ, ਇਹਨੂੰ ਲੰਘ ਲੈਣ ਦਿਓ। ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਗਦਰ ਪਾਰਟੀ।
ਤੁਸੀਂ ਆਪਣਾ ਨਾਂ ਕੀ ਦੱਸਿਆ?
ਕੇਵਲ ਜੋਸ਼ੀ।
ਮੈਂ ਤੁਹਾਨੂੰ ਕੁਐਸਚਨ ਕਰੂੰਗਾ। ਹਾਂਜੀ, ਕੇਵਲ ਜੋਸ਼ੀ ਜੀ, ਜੇਕਰ ਸ਼ਹੀਦ ਕਾਂਸ਼ੀ ਰਾਮ ਜੀ ਦੀ ਗੱਲ ਕਰਦੇ ਹਾਂ, ਤੁਸੀਂ ਦੱਸਿਆ ਕਿ 27 ਮਾਰਚ 1915 ਨੂੰ ਅੰਗਰੇਜ਼ਾਂ ਨੇ ਇਹਨਾਂ ਨੂੰ ਫਾਂਸੀ ਦਿੱਤੀ, ਦੇਸ਼ ਲਈ ਸ਼ਹੀਦ ਹੋ ਗਏ। ਅਸੀਂ ਪਹੁੰਚ ਗਏ।
ਹਾਂਜੀ।
ਹੈਂ, Balle Balle Films & Records ਤੋਂ ਸੰਜੀਵ ਜੀ ਦਾ ਮੈਨੂੰ ਕਈ ਦਿਨ ਤੋਂ ਫੋਨ ਆਉਂਦਾ ਵੀ ਸਾਡਾ ਪਿੰਡ ਜਿਹੜਾ ਤੁਸੀਂ ਦਿਖਾਓ। ਇਹ ਮੈਨੂੰ ਬਾਰ-ਬਾਰ ਕਹਿੰਦੇ ਸੀ ਵੀ ਸ਼ਹੀਦ ਕਾਂਸ਼ੀ ਰਾਮ ਜੀ ਦਾ ਪਿੰਡ ਹੈ, ਤੇ ਅੱਜ ਅਸੀਂ ਪਹੁੰਚ ਗਏ।
ਹਾਂਜੀ।
ਤੁਸੀਂ ਉਹਨਾਂ ਦੇ ਪੋਤਾ ਜੀ।
ਹਾਂਜੀ।
ਸਾਨੂੰ ਮਿਲ ਗਏ, ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ, ਬੜੇ ਮਾਣ ਦੀ ਗੱਲ ਹੈ। ਔਰ ਅਸੀਂ ਲੱਭਦੇ ਫਿਰਦੇ ਸੀ ਵੀ ਕੋਈ ਸਾਨੂੰ ਉਸ ਪਰਿਵਾਰ ਦਾ ਵਿਅਕਤੀ ਮਿਲ ਜਵੇ। ਪਿੱਛੇ ਇੱਕ ਘਰ ਸੀਗਾ, ਉੱਥੇ ਅਸੀਂ ਗਏ ਸੀ, ਉੱਥੇ ਕੋਈ ਹੈ ਨਹੀਂ ਸੀ ਇਸ ਟਾਈਮ।
ਤਾਂ ਕੱਲ੍ਹ ਨੂੰ ਫਿਰ ਕੀ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ, ਕੀ ਕਰਿਆ ਜਾਂਦਾ?
ਅਸੀਂ ਦੇਖੋ ਜੀ, ਕੋਈ ਬੜਾ ਪੱਧਰ ਤੇ ਤਾਂ ਕਰ ਰਿਹਾ ਨਹੀਂ ਪ੍ਰੋਗਰਾਮ।
ਸਰਕਾਰ ਵੱਲੋਂ ਵੀ ਕੁਝ ਕਰਿਆ ਜਾਂਦਾ?
ਸਰਕਾਰ ਵੱਲੋਂ ਕੁਝ ਨਹੀਂ ਹੁੰਦਾ। ਅਸੀਂ ਤਾਂ ਸ਼ਰਧਾਂਜਲੀ ਦੇਣੀ ਹੈ ਜੀ ਪੰਚਾਇਤ ਵੱਲੋਂ, ਇਲਾਕਾ ਵੱਲੋਂ।
ਦੇ ਦੇਣੀ।
ਜਿਹੜੇ ਬੰਦੇ ਆਉਣਗੇ, ਉਹਨਾਂ ਨੂੰ ਹਾਰ ਪਾ ਕੇ, ਨਮਨ ਹੋ ਕੇ ਅਸੀਂ ਬਸ ਇੰਨਾ ਕੁ ਸਾਡਾ ਹੁੰਦਾ।
ਤੇ ਉਹ ਉਹਨਾਂ ਦਾ ਅਹੁਦਾ ਕੀ ਸੀਗਾ ਗਦਰ ਪਾਰਟੀ ਵਿੱਚ?
ਉਹ ਗਦਰ ਪਾਰਟੀ ਦੇ founder cum cashier.
Founder cum cashier.
ਹਾਂਜੀ।
ਇੰਨੇ ਵੱਡੇ ਸ਼ਹੀਦ, ਤੁਸੀਂ ਕਹਿੰਦੇ ਵੀ ਸਰਕਾਰੀ ਪੱਧਰ ਤੇ ਕੁਝ ਨਹੀਂ ਹੁੰਦਾ?
ਨਹੀਂ ਜੀ, ਕੁਝ ਨਹੀਂ ਹੁੰਦਾ।
ਪਿਛਲੇ ਸਾਲਾਂ 'ਚ ਕੁਝ ਨਹੀਂ ਹੋਇਆ?
ਅਣਗੌਲੇ ਸੀ ਤੇ ਰੱਖਿਆ ਹੋਇਆ ਜੀ ਇਹਨਾਂ ਨੂੰ।
ਨਹੀਂ, ਉੱਥੇ ਪੱਥਰ ਤਾਂ ਲੱਗੇ ਹੋਏ ਤਿੰਨ ਚਾਰ ਮੈਂ ਦੇਖੇ।
ਪੱਥਰ ਤਾਂ ਉੱਦਾਂ ਹੀ ਲੱਗੇ ਹੋਏ ਆ ਜੀ।
ਦੇਖੋ, ਇਹ ਗੱਲ ਸੁਣ ਕੇ, ਕਿਉਂਕਿ ਤੁਸੀਂ ਉਹਨਾਂ ਦੇ ਪਰਿਵਾਰ ਵਿੱਚੋਂ ਹੋ ਔਰ ਮੈਨੂੰ ਤਾਂ ਮੇਰਾ ਮਤਲਬ ਕਿ ਲੂੰ ਕੰਡੇ ਖੜੇ ਹੈ ਕਿ ਅਸੀਂ ਐਡੇ ਮਹਾਨ ਸ਼ਹੀਦ ਦੇ ਪਿੰਡ ਵਿੱਚ ਅਸੀਂ ਆਏ ਹਾਂ, ਜਿਨ੍ਹਾਂ ਨੇ ਸਾਡੇ ਖਾਤਰ, ਦੇਸ਼ ਖਾਤਰ ਆਪਣੇ ਪ੍ਰਾਣਾਂ ਦੀ ਆਹੂਤੀ ਦੇਤੀ।
ਦੇ ਦੇ।
ਪਰੰਤੂ ਦੁੱਖ ਇਸ ਗੱਲ ਦਾ ਜ਼ਰੂਰ ਮੈਨੂੰ ਹੋਇਆ ਕਿ ਸਰਕਾਰੀ ਪੱਧਰ ਤੇ ਕੱਲ੍ਹ ਨੂੰ ਉਹਨਾਂ ਦਾ ਸ਼ਹੀਦੀ ਦਿਵਸ ਹੈ, ਕੋਈ ਪ੍ਰੋਗਰਾਮ ਨਹੀਂ ਉਲੀਕਿਆ ਜਾਂਦਾ, ਕੋਈ ਕੁਝ ਨਹੀਂ ਕਰਾਇਆ ਜਾਂਦਾ।
ਕੋਈ ਨਹੀਂ, ਕੁਝ ਨਹੀਂ ਹੁੰਦਾ ਜੀ।
ਭੁੱਲ ਗਏ ਲੋਕ ਹੈ, ਪਿੰਡ ਦੇ ਲੋਕ ਹੀ ਇਕੱਠੇ ਹੁੰਦੇ ਆ।
ਬਸ ਭੁੱਲੇ ਵੀ ਨਾ ਕਹੀਏ ਅਸੀਂ,
ਨਹੀਂ, ਸਰਕਾਰਾਂ ਤਾਂ ਭੁੱਲ ਗਈਆਂ ਨਾ ਜੀ,
ਸਰਕਾਰਾਂ ਤਾਂ ਭੁੱਲੀਆਂ ਹੋਈਆਂ ਜੀ।
ਸਰਕਾਰਾਂ ਭੁੱਲ ਗਏ।
ਪਿੰਡ ਵਾਲੇ ਤਾਂ ਯਾਦ ਕਰਦੇ ਆ, ਪਿੰਡ ਵਾਲੇ ਤਾਂ ਹਰ ਇੱਕ ਬੰਦਾ ਗੱਲ ਕਰ ਰਿਹਾ।
ਪਿੰਡ ਵਾਲੇ ਤਾਂ ਅਸੀਂ ਹੁਣ ਟੂਰਨਾਮੈਂਟ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ, 50 ਸਾਲ ਹੋ ਗਏ,
ਜਿੰਨੇ ਬੰਦੇ ਸਾਨੂੰ ਮਿਲੇ ਜੀ,
51ਵਾਂ ਟੂਰਨਾਮੈਂਟ ਕਰਾਇਆ ਸੀ।
51ਵਾਂ ਟੂਰਨਾਮੈਂਟ ਅਸੀਂ ਕਰਾ ਕੇ ਹਟੇ ਆ।
ਸਾਨੂੰ ਸਰਦਾਰ ਜੀ ਜਿੰਨੇ ਬੰਦੇ ਮਿਲੇ ਨੇ ਨਾ ਜੀ, ਉਹਨਾਂ ਨੇ ਬੜੀ ਇੱਜ਼ਤ ਨਾਲ ਉਹਨਾਂ ਦਾ ਨਾਂ ਲਿਆ।
ਹਾਂਜੀ
ਪਰ ਆਪਣੇ ਸੂਬੇ ਦੀ ਸਰਕਾਰ ਵੱਲੋਂ ਵੀ ਜਾਂ ਦੇਸ਼ ਦੀ ਸਰਕਾਰ ਵੱਲੋਂ ਵੀ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ।
ਸਰਕਾਰਾਂ ਵੱਲੋਂ
ਬਿਲਕੁਲ ਜੀ, ਬਿਲਕੁਲ ਹੋਣਾ ਚਾਹੀਦਾ।
ਇਸ ਗੱਲ ਦਾ ਜ਼ਰੂਰ ਦੁੱਖ ਹੈ, ਤੁਹਾਨੂੰ ਵੀ ਹੋਏਗਾ, ਕੀ ਕਹਿੰਦੇ ਹੋ?
ਹੈਗਾ ਜੀ, ਸਾਨੂੰ ਬਹੁਤ ਅਫਸੋਸ ਵੀ ਹੈ, ਦੁੱਖ ਵੀ ਹੈ ਵੀ ਸਰਕਾਰਾਂ ਨੇ ਸਾਰ ਨਹੀਂ ਲਈ ਇਹਨਾਂ ਦੀ।
ਪਿੰਡ ਮੜੌਲੀ ਕਲਾਂ ਦਿਖਾਉਣ ਦੀ ਕਾਫੀ ਦੇਰ ਤੋਂ ਆ ਮੇਰੇ ਨਾਲ ਸੂਤਰਧਾਰ ਨੇ ਸਾਡੇ ਸੰਜੀਵ ਕੁਮਾਰ ਜੀ, ਔਰ ਇਹਨਾਂ ਦੇ ਫੋਨ ਮੈਨੂੰ ਆਉਂਦੇ ਰਹੇ ਬਕਾਇਦਾ ਤੌਰ ਤੇ ਵੀ ਤੁਸੀਂ ਸਾਡਾ ਕਾਂਸ਼ੀ ਰਾਮ ਜੀ ਦਾ ਪਿੰਡ ਜਿਹੜਾ ਮੜੌਲੀ ਕਲਾਂ ਦਿਖਾਉਣਾ।
ਇਹਨਾਂ ਨੂੰ ਇਨਵਾਈਟ ਕਰਿਆ ਸੀ ਮੈਂ,
ਹਾਂ,
ਖਨੌਰੀ ਗਏ,
ਪਰ ਪਹੁੰਚ ਨਹੀਂ ਸਕੇ।
ਇਹ ਸਪੈਸ਼ਲ ਆਏ ਨੇ ਜੀ, ਇਹ ਅੱਜ ਵੀ ਸਪੈਸ਼ਲ ਆਏ ਹੋਏ ਨੇ, ਖਰੜ ਰਹਿੰਦੇ ਨੇ ਅੱਜ ਕੱਲ੍ਹ ਇਹ।
ਖਨੌਰੀ ਪਹੁੰਚ ਗਏ ਕਿਸਾਨਾਂ ਕੋਲ।
ਹਾਂਜੀ,
ਹਾਂ, ਸਾਨੂੰ ਅਸੀਂ ਜਾਣਦੇ,
ਖਰੜ ਹੀ ਰਹਿੰਦੇ ਜੀ, ਹੈਂ?
ਹਾਂਜੀ ਹਾਂਜੀ, ਬਿਲਕੁਲ ਖਰੜ।
ਸਾਡੇ ਵਿੱਚ ਹੀ ਖੇਡਦੇ ਰਹੇ ਆ ਇਹ
ਖਰੜ ਤੋਂ ਸਪੈਸ਼ਲ ਟਾਈਮ ਕੱਢ ਕੇ ਆਏ ਨੇ ਔਰ ਦੁਪਹਿਰ ਦੇ ਇਸੇ ਪਿੰਡ ਦੇ ਨੇ, ਦੱਸਦੇ ਨੇ ਬੜੇ ਮਾਣ ਨਾਲ, ਔਰ ਤਾਂ
ਇਸੇ ਪਿੰਡ ਦੇ ਆ ਜੀ। ਹਾਂਜੀ,
ਸਾਡੇ। ਹਾਂ,
ਹੀ ਇਹ ਦੁਪਹਿਰ ਦੇ ਹੀ ਸਾਡੇ ਨਾਲ ਘੁੰਮ ਰਹੇ ਨੇ। ਤਾਂ ਬਹੁਤ ਅੱਛਾ ਲੱਗਿਆ ਜੀ। ਦੁਆ ਕਰਦੇ ਹਾਂ ਕਿ ਸਰਕਾਰਾਂ ਦੇ ਕੰਨ ਵੀ ਖੁੱਲਣ, ਅੱਖਾਂ ਵੀ ਖੁੱਲਣ ਤੇ ਕੁਝ ਨਾ ਕੁਝ ਹੋਵੇ। ਤੇ ਜਿੱਥੇ ਤੱਕ ਸਰਪੰਚ ਸਾਹਿਬ ਮੇਰੀ ਬੇਨਤੀ ਹੈ ਕਿ ਜੋ ਕੁਝ ਵੀ ਹੋ ਸਕਦਾ, ਜਿੰਨਾ ਵੀ ਉਪਰਾਲਾ ਤੁਸੀਂ ਮੈਨੂੰ ਪਤਾ ਕਰ ਰਹੇ ਹੋ, ਸੰਜੀਦਾ ਹੋ ਇਸ ਪਾਸੇ ਨੂੰ, ਪਰ ਕੁਝ ਇਹੋ ਜਿਹਾ ਕਰ ਦਿਓ ਵੀ ਅਗਲੀ ਵਾਰ ਜੇਕਰ ਕੋਈ ਆਵੇ ਜਾਂ ਅਸੀਂ ਵੀ ਆਈਏ ਦੁਬਾਰਾ ਤੋਂ, ਤਾਂ ਸਾਨੂੰ ਕੁਝ ਦਿਖ ਜਾਵੇ ਵੀ ਆਹ ਕਾਰਨਾਮਾ ਕੰਮ ਜਿਹੜਾ ਐਕਚੁਅਲ ਦੇ ਵਿੱਚ ਹੋਇਆ।
ਕੋਈ ਸਾਡੀ ਕੋਸ਼ਿਸ਼ ਹੋਊ, ਕੋਸ਼ਿਸ਼ ਕਰਾਂਗੇ।
ਧੰਨਵਾਦ ਜੀ, ਸ਼ੁਕਰੀਆ ਸਰ, ਮਿਹਰਬਾਨੀ ਕੇਵਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦੇਖਣ ਵਾਲੇ ਸਾਰਿਆਂ ਦਾ
ਹਾਂ,
ਸਾਰੇ ਸਰੋਤਿਆਂ ਦਾ, ਤੁਹਾਡਾ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਨੇਰਾ ਹਨੇਰਾ ਹੋ ਗਿਆ ਜੀ, ਪਰ ਅਸੀਂ ਪਿੰਡ ਦਿਖਾਵਾਂਗੇ। ਮੜੌਲੀ ਕਲਾਂ ਪਿੰਡ ਦਿਖਾਉਂਦੇ ਦਿਖਾਉਂਦੇ ਹਨੇਰਾ ਜ਼ਰੂਰ ਹੋ ਗਿਆ, ਪਰੰਤੂ ਫਿਰ ਵੀ ਜਿਹੜਾ ਪਿੰਡ ਦਿਖ ਰਿਹਾ ਬੜਾ ਵਧੀਆ। ਔਰ ਇਹ ਗਲੀਆਂ ਅੰਦਰੂਨ ਜਿਹੜਾ ਹੈ ਪਿੰਡ ਦਾ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ ਜੀ, ਲੋਕਾਂ ਨੇ ਕੋਠੀਆਂ ਬਣਾਈਆਂ ਨੇ, ਜਹਾਜ਼ ਲੱਗੇ ਹੋਏ ਨੇ ਕੋਠੀਆਂ ਦੇ ਉੱਤੇ।
ਸਰਪੰਚ ਸਾਹਿਬ ਦਾ ਘਰ ਹੈ, ਸਰਪੰਚ ਸਾਹਿਬ।
ਹਾਂਜੀ, ਸਰਪੰਚ ਸਾਹਿਬ ਦੇ ਘਰ ਹੈ ਇਹ?
ਹਾਂਜੀ, ਹਾਂਜੀ।
ਲਓ ਜੀ, ਸਰਪੰਚ ਸਾਹਿਬ ਦੇ ਘਰ ਹੈ। ਆਹ ਲਓ ਜੀ, ਆਹ ਦੇਖੋ ਜੀ, ਖੁੱਲਾ ਡੁੱਲਾ ਪਿੰਡ ਹੈ ਔਰ ਚੰਗੀ ਆਬਾਦੀ ਹੈ ਜਿਹੜਾ ਇਸ ਪਿੰਡ ਦੀ। ਔਰ ਆਹ ਦੇਖੋ ਜੀ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਔਰ ਤਲਾਅ ਹੈ ਬੜਾ ਵੱਡਾ। ਵਾਹ ਜੀ ਵਾਹ, ਆਹ ਦੇਖੋ ਜੀ ਮੜੌਲੀ ਕਲਾਂ, ਮੜੌਲੀ ਕਲਾਂ ਪਿੰਡ ਕਾਫੀ ਵੱਡਾ ਪਿੰਡ ਹੈ ਰੋਪੜ ਜ਼ਿਲ੍ਹੇ ਦਾ। ਔਰ ਤਹਿਸੀਲ ਇਹਨੂੰ ਸ਼੍ਰੀ ਚਮਕੌਰ ਸਾਹਿਬ ਹੈ ਜੀ।
ਤਹਿਸੀਲ ਮੋਰਿੰਡਾ ਹੈ ਜੀ।
ਮੋਰਿੰਡਾ।
ਹਾਂ, ਤਹਿਸੀਲ
ਮੋਰਿੰਡਾ ਤਾਂ ਸਬ ਤਹਿਸੀਲ ਹੋਣੀ ਹੈ ਨਾ?
ਮੇਨ ਰੋਪੜ ਹੈ ਜੀ।
ਚਲੋ ਸਰੋਤੇ ਕਰਨਗੇ ਜੀ ਕਮੈਂਟ। ਆਹ ਦੇਖੋ ਜੀ ਗੁਰਦੁਆਰਾ ਸਾਹਿਬ, ਵਾਹ ਜੀ ਵਾਹ। ਔਰ ਇਧਰਲੇ ਪਾਸੇ ਤਲਾਅ ਹੈ।
ਗੁਰਦੁਆਰਾ ਸ਼ਹੀਦਾਂ ਜੀ।
ਇਹ ਗੁਰਦੁਆਰਾ ਸ਼ਹੀਦਾਂ ਜੀ।
ਹਾਂਜੀ।
ਗੁਰਦੁਆਰਾ ਸ਼ਹੀਦਾਂ ਜੀ ਇਹ ਮੜੌਲੀ ਕਲਾਂ। ਲਓ ਜੀ, ਕਿੰਨਾ ਕੁ ਰਹਿ ਗਿਆ ਜੀ ਪਿੰਡ ਅਜੇ ਹੋਰ?
ਬਸ ਥੋੜਾ ਜਿਹਾ ਰਹਿ ਗਿਆ, ਆਪਾਂ ਨੂੰ ਉੱਪਰ ਨੂੰ ਘੁਮਾ ਦੇਣਾ ਬਸ।
ਆਹ ਦੇਖੋ ਜੀ, ਬੱਚਿਆਂ ਦੇ ਕੋਲ ਨੂੰ ਲੈ ਕੇ ਜਾਓ ਜਰਾ। ਆਹ ਖੇਡ ਰਹੇ ਬੱਚੇ, ਦੇਖੋ ਜੀ। ਆਹ ਦੇਖੋ ਜੀ, ਟਪੂਸੀਆਂ ਵੱਜਦੀਆਂ। ਉਹ ਵਾਹ ਜੀ ਵਾਹ, ਕੀ ਹੋ ਰਿਹਾ? ਛਾਲਾਂ ਮਾਰਦੇ ਆ।
ਖੇਲੋ ਖੇਲੋ ਖੇਲੋ, ਖੇਲੋ ਖੇਲੋ।
ਪੜ੍ਹਦੇ ਆ ਸਕੂਲੇ? ਆਹ ਦੇਖੋ ਜੀ, ਛੋਟਾ ਜਿਹਾ ਬੱਚਾ। ਉਹ ਬੱਲੇ ਉਹ ਤੇਰੇ। ਚਲੋ ਜੀ, ਦੇਖੋ ਜੀ, ਪਿੰਡ ਦੇ ਬੱਚੇ ਖੇਡ ਰਹੇ ਨੇ, ਛਾਲਾਂ ਮਾਰ ਰਹੇ ਨੇ। Bye bye. ਲਓ ਜੀ, ਪਿੰਡ ਮੜੌਲੀ ਕਲਾਂ, ਮੜੌਲੀ ਕਲਾਂ ਪਿੰਡ ਤੁਹਾਨੂੰ ਅੱਜ ਦਿਖਾਇਆ ਸਾਰਾ। ਕੱਲੀ ਕੱਲੀ ਗਲੀ ਅਸੀਂ ਘੁੰਮ ਰਹੇ ਹਾਂ ਪਿੰਡ ਦੀ। ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹਦਾ ਕਿਸੇ ਦਾ ਨਾਨਕਿਆਂ ਦਾ ਪਿੰਡ, ਦਾਦਕਿਆਂ ਦਾ ਪਿੰਡ, ਕਿਸੇ ਦੀ ਮਾਸੀ ਰਹਿੰਦੀ, ਕਿਸੇ ਦੀ ਭੂਆ ਰਹਿੰਦੀ, ਉਹ ਜ਼ਰੂਰ ਕਮੈਂਟ ਕਰਕੇ ਹਾਜ਼ਰੀ ਲਵਾਇਓ। ਔਰ ਜੋ ਕੁਝ ਵੀ ਜਾਣਕਾਰੀ ਇਸ ਪਿੰਡ ਬਾਰੇ ਤੁਹਾਨੂੰ ਹੈ, ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਭਾਵੇਂ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਇਸ ਪਿੰਡ ਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਦੇਖ ਰਹੇ ਹੋ, ਔਰ ਜ਼ਰੂਰ ਗੱਲ ਕਰਿਓ ਕਮੈਂਟਾਂ ਦੇ ਰਾਹੀਂ ਕਿਵੇਂ ਦਾ ਲੱਗਿਆ ਤੁਹਾਨੂੰ ਇਹ ਵਲੌਗ, ਕਿਵੇਂ ਦਾ ਲੱਗਾ ਸਾਡਾ ਉਪਰਾਲਾ। ਔਰ ਕੋਸ਼ਿਸ਼ ਹੈ ਸਾਡੀ ਕਿ ਜਿਹੜਾ ਹੈ ਆਪਣੇ ਰੋਪੜ ਜ਼ਿਲ੍ਹੇ ਦੇ, ਮੋਹਾਲੀ ਜ਼ਿਲ੍ਹੇ ਦੇ ਜਾਂ ਦੂਰ ਤੱਕ ਦੇ ਸਾਰੇ ਪੰਜਾਬ ਦੇ ਵੀ ਪਿੰਡ ਅਸੀਂ ਦਿਖਾਣੇ ਚਾਹੁੰਦੇ ਹਾਂ। ਪਰਮਾਤਮਾ ਸਾਨੂੰ ਬਲ ਬਖਸ਼ੇ ਔਰ ਤੁਹਾਡਾ ਸਾਥ, ਪਿਆਰ, ਮੁਹੱਬਤ ਜਿਵੇਂ ਮਿਲ ਰਹੀ ਹੈ ਤਾਂ ਮਿਲਦਾ ਰਹੇ। ਔਰ ਅਸੀਂ ਦੋਵੇਂ ਭਰਾ, ਮੈਂ ਤੇ ਵੱਡੇ ਵੀਰ ਤਜਿੰਦਰ ਚੋਪੜਾ ਜੀ, ਪੰਜਾਬ ਦੇ ਕੱਲੇ ਕੱਲੇ ਪਿੰਡ ਤੱਕ ਅਸੀਂ ਘੁੰਮੀਏ, ਬਜ਼ੁਰਗਾਂ ਨਾਲ ਮਿਲੀਏ, ਬਜ਼ੁਰਗਾਂ ਨੂੰ ਦਿਖਾਈਏ। ਔਰ ਇਹ ਦੇਖੋ ਜੀ, ਮੜੌਲੀ ਕਲਾਂ ਪਿੰਡ ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਵਿੱਚੋਂ ਦੀ ਹੁੰਦੇ ਹੋਇਆ ਦੇਖੋ ਜੀ ਗੁਰਦੁਆਰਾ ਸਾਹਿਬ।
ਲਓ ਜੀ, ਆ ਦੇਖੋ ਜੀ, ਹਨੇਰਾ ਹੋ ਗਿਆ ਬੇਸ਼ੱਕ, ਪਰੰਤੂ ਪਿੰਡ ਜਿਹੜਾ ਹੈ ਉਹ ਬਿਲਕੁਲ ਦਿਖ ਰਿਹਾ ਹੈ, ਚਮਕ ਰਿਹਾ, ਲਿਸ਼ਕਾਂ ਮਾਰ ਰਿਹਾ ਹੈ। ਲਿਸ਼ਕਾਂ ਮਾਰੇ ਵੀ ਕਿਉਂ ਨਾ, ਸ਼ਹੀਦ ਕਾਂਸ਼ੀ ਰਾਮ ਜੀ ਜਿਹੜੇ ਕਿ ਗਦਰ ਪਾਰਟੀ ਦੇ ਕੈਸ਼ੀਅਰ ਕਮ ਫਾਊਂਡਰ ਸੀਗੇ, ਉਹਨਾਂ ਦਾ ਇਹ ਪਿੰਡ ਹੈ। ਉਹਨਾਂ ਨੇ ਦੇਸ਼ ਲਈ ਸ਼ਹਾਦਤ ਦਿੱਤੀ। 27 ਮਾਰਚ ਨੂੰ ਉਹਨਾਂ ਦਾ ਜਿਹੜਾ ਸ਼ਹੀਦੀ ਦਿਵਸ ਆ। ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਔਰ ਇਹ ਸ਼ਹੀਦਾਂ ਦਾ ਪਿੰਡ ਹੈ। ਕਿਉਂ ਜੀ ਸੰਜੀਵ ਜੀ?
ਹਾਂ, ਬਿਲਕੁਲ ਬਿਲਕੁਲ, ਸਾਨੂੰ ਮਾਣ ਹੈ ਜੀ।
ਇਸ ਗੱਲ ਦਾ ਮਾਣ ਹੈ ਤੁਹਾਨੂੰ?
ਬਿਲਕੁਲ ਮਾਣ ਹੈ ਜੀ।
ਦੇਖੋ ਜੀ, ਸੰਜੀਵ ਜੀ ਸਾਨੂੰ ਲੈ ਕੇ ਆਏ ਸਪੈਸ਼ਲ, ਇਹਨਾਂ ਨੇ ਸਾਨੂੰ ਸੱਦਾ ਦਿੱਤਾ ਕਿ ਪਿੰਡ ਦਿਖਾਣਾ ਜੀ, ਔਰ ਪੂਰਾ ਟਾਈਮ ਕੱਢ ਕੇ ਦੇ ਰਹੇ। ਹੈਲੋ ਗਾਇਸ, ਹੈਲੋ ਗਾਇਸ। ਆ ਦੇਖੋ ਜੀ, ਇਹਨਾਂ ਕੋਲ ਘੁਮਾ ਕੇ ਲੈ ਕੇ ਜਾਓ ਜੀ। ਇਹਨਾਂ ਨੇ ਹੁਣ ਸਾਨੂੰ ਆਵਾਜ਼ ਮਾਰੀ ਨਾ ਜੀ, ਪਿੰਡ ਦੇ ਬੱਚੇ ਆ ਔਰ ਬੜੀ ਸੋਹਣੀ ਆਵਾਜ਼ ਮਾਰੀ ਇਹਨਾਂ ਨੇ ਸਾਨੂੰ। ਦੇਖਦੇ ਹਾਂ ਜੀ ਕਿਆ ਗੱਲ ਕਰਦੇ ਆ ਜੀ। ਹੈਂ, ਇਹ ਅੱਜ ਕੱਲ੍ਹ ਨਾ ਜੀ YouTube culture ਹੈ ਔਰ ਇਹ ਬੱਚੇ ਜਿਹੜੇ ਇਹਨਾਂ ਨੂੰ ਦੇਖ ਲਿਆ ਕਿ ਵੀਡੀਓ ਬਣ ਰਿਹਾ। ਆ ਜਾਓ ਬੱਚੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ, 2 ਮਿੰਟ ਗੱਲ ਕਰ ਲਓ।
ਆਓ, ਆਓ, ਹੁਣ ਖੜੋ ਤਾਂ ਸਹੀ। ਹੈਲੋ ਗਾਇਸ ਕਿਹਾ ਤੁਸੀਂ, ਹੁਣ ਖੜੋ ਸਹੀ।
ਆ ਜਾਓ, ਆ ਜਾਓ ਬੇਟਾ।
ਕੀ ਹਾਲ ਚਾਲ ਹੈ ਬੱਚਿਓ? ਪਿੰਡ ਕਿਹੜਾ ਤੁਹਾਡਾ?
ਮੜੌਲੀ ਕਲਾਂ।
ਮੜੌਲੀ ਕਲਾਂ।
ਗੱਲ ਕਰੋ ਬੇਟਾ, ਆ ਜਾਓ।
ਇੱਧਰ ਨੂੰ ਆਓ, ਅੱਗੇ ਨੂੰ। ਖੇਡ ਰਹੇ ਹੋ, ਹੈਂ?
ਹਾਂਜੀ।
ਹੁਣ ਸ਼ਰਮ ਆਉਣ ਲੱਗ ਗਈ ਤੁਹਾਨੂੰ, ਪਹਿਲਾਂ ਤੁਸੀਂ ਹੈਲੋ ਗਾਇਸ ਕਿਹਾ ਸਾਨੂੰ, ਹੈ ਨਾ? ਹੈਂ?
ਵੀਡੀਓ ਬਣਾਉਂਦੇ ਆ ਜੀ।
ਅਸੀਂ ਤੁਹਾਡਾ ਪਿੰਡ ਦਿਖਾ ਰਹੇ ਹਾਂ।
ਹੈਂ?
ਆ ਬੱਚੇ ਖੇਡ ਰਹੇ ਬੜੇ ਸੋਹਣੇ, ਬੜੇ ਪਿਆਰੇ।
ਅੱਛਾ।
ਹਾਂਜੀ, ਔਰ ਇਹਨਾਂ ਨੇ ਦੇਖ ਲਿਆ ਵੀ ਪਿੰਡ ਦਾ ਵੀਡੀਓ ਬਣ ਰਿਹਾ।
ਅੱਛਾ।
ਹੈਂ, ਇੱਧਰ ਨੂੰ ਮਾਰੋ ਨਾ ਤੇ ਲਾਈਟ ਘੁਮਾ ਕੇ। ਤੁਹਾਡਾ ਪਿੰਡ ਦਿਖਾ ਰਹੇ ਮੜੌਲੀ ਕਲਾਂ। ਕੀ ਨਾਂ ਕੀ ਤੁਹਾਡਾ?
ਸਾਡਾ ਨਾਂ?
ਹਾਂਜੀ।
ਸਵਰਨ।
ਇਹ ਬੱਚੇ ਆਪਣੇ ਹੀ ਖੇਡ ਰਹੇ?
ਹਾਂ, ਆਪਣੇ ਹੀ।
ਹੈਂ, ਆਪਣੇ ਬੱਚੇ ਖੇਡ ਰਹੇ ਆ। ਸਤਿ ਸ਼੍ਰੀ ਅਕਾਲ ਬੇਬੇ ਜੀ, ਅਸੀਂ ਤਾਂ ਪਿੰਡ ਦਿਖਾ ਰਹੇ ਹਾਂ ਤੁਹਾਡਾ ਮੜੌਲੀ ਕਲਾਂ।
ਕਿੱਥੇ ਤੇ?
ਅਸੀਂ ਆਏ ਹਾਂ ਰੋਪੜ ਤੇ। ਹੈਂ?
ਇਹਦਾ ਮਤਲਬ?
ਇਹਦਾ ਮਤਲਬ ਇਹ ਹੈ ਵੀ ਲੋਕਾਂ ਨੂੰ ਜਿਹੜਾ ਕੋਈ ਤੁਹਾਡੇ ਪਿੰਡ ਦਾ ਪੜ੍ਹਿਆ, ਬੜਾ ਹੋ ਗਿਆ, ਅਮਰੀਕਾ ਕੈਨੇਡਾ ਚਲਾ ਗਿਆ, ਕਿਸੇ ਹੋਰ ਸ਼ਹਿਰ ਚਲਾ ਗਿਆ ਰੋਜੀ ਰੋਟੀ ਲਈ, ਉਹਨੂੰ ਆਪਣਾ ਪਿੰਡ ਦੇਖਣ ਨੂੰ ਮਿਲ ਰਿਹਾ।
ਅੱਛਾ।
ਘਰਾਂ ਬੈਠੇ ਨੂੰ ਕਮੈਂਟ ਕਰਦੇ ਨੇ, ਫਿਰ ਥੱਲੇ ਲਿਖਦੇ ਨੇ ਵੀ ਤੁਸੀਂ ਸਾਡਾ ਪਿੰਡ ਦਿਖਾਇਆ। ਹੋਰ ਕੋਈ ਮਕਸਦ ਨਹੀਂ ਇਹਦਾ। ਕੀ ਹਾਲ ਚਾਲ ਹੈ?
ਬਸ ਠੀਕ ਹੈ, ਤੁਸੀਂ ਦੱਸੋ?
ਠੀਕ ਠਾਕ ਹੋ?
ਹਾਂਜੀ, ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 10ਵੀਂ ਜੀ, ਪੇਪਰ ਬੜੀ ਮੜੌਲੀ।
ਪਿੰਡ ਕਿਹੜਾ ਤੁਹਾਡਾ? ਬੜੀ ਮੜੌਲੀ ਕਹਿੰਦੇ, ਮੜੌਲੀ ਕਲਾਂ ਵੀ ਕਹਿ ਦਿੰਦੇ ਆ।
ਹਾਂਜੀ, ਹਾਂਜੀ, ਦੋਨੇ ਨਾਮ ਲੈ।
ਦੋਨੇ ਨਾਂ ਲੈ ਦਿੰਦੇ ਆ।
ਹਾਂਜੀ, ਹਾਂਜੀ, ਹਾਂਜੀ।
10ਵੀਂ 'ਚ ਪੜ੍ਹਦੇ ਹੋ? ਨਾਂ ਕੀ ਦੱਸਿਆ?
ਨਾਂ ਹਰਪਾਲ ਸਿੰਘ।
ਹਰਪਾਲ ਸਿੰਘ ਜੀ, ਦੇਖੋ ਜੀ ਪਿੰਡ ਦੇ। Hello guys.
Hello.
ਕੀ ਹਾਲ ਚਾਲ ਹੈ?
ਵਧੀਆ।
ਕੀ ਨਾਮ ਹੈ ਤੁਹਾਡਾ?
ਗੁਰਤਨੰਤਰ ਜੋਤ।
ਗੁਰ?
ਤਨੰਤਰ ਜੋਤ।
ਗੁਰਤਨੰਤਰ ਜੋਤ, ਵਾਹ ਜੀ ਵਾਹ, ਬਹੁਤ ਵਧੀਆ। ਕਿਹੜੀ ਕਲਾਸ ਹੈ ਗੁਰ?
ਫਿਫਥ।
ਫਿਫਥ ਕਲਾਸ ਵਿੱਚ ਹੈ। ਹੈਲੋ ਗਾਇਸ ਅੱਜ ਕੱਲ੍ਹ ਕਹਿ ਕੇ ਵੀਡੀਓ ਬਣਾਉਂਦੇ ਨਾ ਸਾਰੇ, ਹੈਂ? ਤੁਸੀਂ ਵੀ ਬਣਾਉਂਦੇ ਹੋ?
ਨਹੀਂ।
ਹੈਂ? ਨਹੀਂ ਬਣਾਉਂਦੇ? ਫਿਰ ਤੁਸੀਂ ਹੈਲੋ ਗਾਇਸ ਤਾਂ ਕਿਹਾ ਸੀ ਨਾ ਸਾਨੂੰ। ਆਹ ਦੇਖੋ ਜੀ, ਪਿੰਡ ਦੇ ਬਹੁਤ ਪਿਆਰੇ ਬੱਚੇ ਆ ਜੀ। ਇਹਨਾਂ ਕੋਲ ਅਸੀਂ ਖੜ੍ਹ ਗਏ, ਰੁਕ ਗਏ ਔਰ ਗੱਲਬਾਤ ਹੋ ਗਈ ਛੋਟੀ ਜਿਹੀ, ਤੁਹਾਡੇ ਨਾਲ ਸਾਂਝ ਪੈ ਗਈ। ਪਿੰਡ ਹੈ ਮੜੌਲੀ ਕਲਾਂ। ਲਓ ਜੀ, ਨਗਰ ਖੇੜਾ ਜੀ, ਪਿੰਡ ਮੜੌਲੀ ਕਲਾਂ। ਕਰੋ ਜੀ ਦਰਸ਼ਨ ਦੀਦਾਰ। ਲਓ ਜੀ, ਆਹ ਦੇਖੋ ਜੀ, ਮੜੌਲੀ ਕਲਾਂ। ਬਹੁਤ ਖੂਬ ਜੀ, ਬਹੁਤ ਵਧੀਆ ਜੀ। ਜੈ ਹੋ, ਜੈ ਹੋ। ਚਲੋ ਜੀ।
ਬਿਲਕੁਲ ਟੋਬੇ ਦੇ ਨਾਲ ਨਗਰ ਖੇੜਿਆਂ ਦਾ ਸਥਾਨ ਤੁਹਾਨੂੰ ਦਿਖਾਇਆ ਔਰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਸਾਡਾ ਇਹ ਉਪਰਾਲਾ, ਕਿਵੇਂ ਦਾ ਲੱਗਿਆ ਤੁਹਾਨੂੰ ਵੀਡੀਓ। ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਕਈ ਵਾਰੀ ਕਰਦੇ ਹੋਏ ਤਾਂ ਕਮੈਂਟ ਕਰਕੇ ਤੁਸੀਂ ਸਾਨੂੰ ਜਿਹੜਾ ਹੈ ਸਹੀ ਕਰ ਸਕਦੇ ਹੋ, ਸਾਨੂੰ ਕਰੈਕਟ ਕਰ ਸਕਦੇ ਹੋ। ਫਿਰ ਦੁਬਾਰਾ ਤੋਂ ਵੀ ਕਦੇ ਨਾ ਕਦੇ ਇਸ ਪਿੰਡ ਦੇ ਵਿੱਚ ਅਸੀਂ ਗੇੜਾ ਮਾਰਾਂਗੇ। ਆਹ ਗਲੀ ਜਿਹੜੀ ਉੱਪਰ ਨੂੰ ਚੜ੍ਹਦੀ ਸੀ ਨਾ ਜੀ, ਜਿੱਥੇ ਅਸੀਂ ਗੱਡੀ ਲਾਈ ਸੀ, ਉਹ ਗਲੀ ਵੀ ਗਾਹਾਂ ਨੂੰ ਕੱਢ ਦਿਓ।
ਹਾਂ।
ਆ ਲਓ ਜੀ, ਇੱਥੇ ਅਸੀਂ ਗੱਡੀ ਖੜੀ ਕਰਕੇ ਇਸ ਪਿੰਡ ਅੱਗੇ ਨੂੰ ਲੰਘ ਜਾਓ ਜੀ। ਆਹ ਗਲੀ ਮੈਂ ਦਿਖਾਣੀ ਚਾਹੁੰਦਾ ਸਿਰੇ ਤੱਕ ਹੈ, ਗਲੀ ਰਹਿ ਗਈ ਆਪਣੀ, ਹੈ ਨਾ?
ਹਾਂ, ਰਹਿ ਗਈ ਵੀ ਹੈ।
ਇਹ ਦਿਖਾਓ ਜੀ ਗਲੀ। ਆਹ ਸਥਾਨ ਕਿਹੜਾ ਜੀ? ਆਹ ਇੱਕ ਮਿੰਟ ਹੌਲੀ ਕਰੋ। ਅੱਛਾ, ਮੰਦਿਰ ਹੈ ਜੀ। ਆ ਲਓ ਜੀ, ਮੰਦਿਰ ਹੈ ਜੀ। ਜੈ ਹੋ, ਜੈ ਭੋਲੇਨਾਥ। ਔਰ ਮੜੌਲੀ ਕਲਾਂ ਦੀਆਂ ਗਲੀਆਂ ਦੇਖੋ ਜੀ, ਆਹ ਹੈ ਵਸੇਬ। ਕੱਢ ਲਓ ਜੀ ਅੱਗੇ ਨੂੰ। ਇਧਰ ਨੂੰ ਲੰਘੇ ਸੀ ਆਪਾਂ ਜਾਏ।
ਹਾਂ, ਦੁਕਾਨ।
ਇਹ ਦਿਖਾ ਲਿਆ ਜੀ ਆਪਾਂ। ਚਲੋ ਇੱਥੇ ਕਲੋਜ਼ ਕਰਦੇ ਹਾਂ ਜੀ ਇਹਨੂੰ ਆਪਾਂ।
ਕਰ ਦਿਓ।